ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 19। ਮੇਰਾ ਮਨ ਉਤਾਵਲਾ ਸੀ ਜਾਣਨ ਲਈ ਕਿ ਅਗਾਂਹ ਕੈਲਾਸ਼ ਜੀ ਦੀ ਜ਼ਿੰਦਗੀ ਵਿੱਚ ਕੀ ਕੀ ਮੋੜ ਆਏ। ਸੋ ਮੈਂ ਆਪ ਹੀ ਗੱਲ ਅਗਾਂਹ ਛੇੜ ਲਈ। ਕੈਲਾਸ਼ ਜੀ, ਫਿਰ ਤੁਸੀਂ ਵਾਪਸ ਗਏ ਮੁੜ ਉੱਥੇ ਉਹਨਾਂ ਵੱਲ ਉਸ ਦਿਨ ਤੋਂ ਬਾਅਦ? ਸਮਾਂ ਅਗਾਂਹ ਆਪਣੀ ਰਫ਼ਤਾਰੇ ਚੱਲਦਾ ਰਿਹਾ। ਉਸ ਦਾ ਕੋਰਟ ਮੈਰਿਜ ਦਾ ਨਵਾਂ ਲਾਰਾ ਫਰਵਰੀ ਮਹੀਨੇ ਦਾ ਸੀ ਤੇ ਫਰਵਰੀ ਚੜ੍ਹ ਗਈ ਸੀ। ਪਤਾ ਨਹੀਂ ਕਿਉਂ ਵੀਰਾ, ਮੇਰੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਇਹ ਸਭ ਤਾਂ ਹੀ ਮੇਰੇ ਨਾਲ ਹੋ ਰਿਹਾ ਸੀ ਕਿਉਂਕਿ ਮੈਂ ਲੀਗਲ ਨੂੰਹ ਨਹੀਂ ਹਾਂ। ਸੋ ਮੇਰਾ ਮਨ ਵਾਰ-ਵਾਰ ਕੋਰਟ ਮੈਰਿਜ ਵੱਲ ਮੁੜ ਜਾਂਦਾ। ਪਰ ਹੁਣ ਤੱਕ ਤੁਹਾਨੂੰ ਉਸ ਦੇ ਸੁਭਾਅ ਦਾ ਪਤਾ ਲੱਗ ਗਿਆ ਸੀ, ਫਿਰ ਵੀ ਤੁਸੀਂ ਉਸ ਇਨਸਾਨ ਨਾਲ ਕੋਰਟ ਮੈਰਿਜ ਕਰਕੇ ਫਸਣਾ ਚਾਹੁੰਦੇ ਸੀ? ਹਾਂ, ਸ਼ਾਇਦ ਵੀਰਾ, ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸੀ, ਬੇਪਨਾਹ ਪਿਆਰ। ਜਾਂ ਫਿਰ ਇਹ ਕਹਿ ਲੈ ਕਿ ਮੈਂ ਆਪਣੇ ਇਕੱਲੇਪਨ ਤੋਂ ਡਰਦੀ ਸੀ, ਇਸ ਲਈ ਉਸ ਨੂੰ ਗਵਾਉਣਾ ਨਹੀਂ ਚਾਹੁੰਦੀ ਸੀ, ਤਾਂ ਹੀ ਹਰ ਵਾਰ ਉਸ ਦੀ ਗਲਤੀ ਮਾਫ ਕਰ ਦਿੰਦੀ। ਹਾਂ, ਇਹ ਕੋਈ ਸਿਆਣਪ ਨਹੀਂ ਸੀ ਵਾਰ-ਵਾਰ ਸੇਮ ਗਲਤੀ ਕਰੀ ਜਾਣੀ। ਮੈਂ ਇੱਕ ਸੂਝਵਾਨ ਔਰਤ ਸਾਂ ਜੋ ਮਿਡਲ ਏਜ ਵਿੱਚ ਪਹੁੰਚ ਗਈ ਸੀ। ਖੈਰ, ਫਰਵਰੀ ਆਇਆ ਤਾਂ ਮੈਂ ਇੱਕ ਵਾਰ ਫਿਰ ਸਾਰਾ ਕੁਝ ਭੁੱਲ ਭੁਲਾ ਕੇ ਆਪ ਸਾਰੇ ਪੈਸੇ ਖਰਚ ਕੇ ਉਸ ਨੂੰ ਗ੍ਰੀਸ ਦੇ ਖੂਬਸੂਰਤ ਆਈਲੈਂਡ ਤੇ ਬਰਥਡੇ ਮਨਾਉਣ ਲੈ ਕੇ ਗਈ। ਹੁਣ ਫਰਵਰੀ ਮਹੀਨਾ ਆ ਗਿਆ ਸੀ। ਉੱਥੇ ਗ੍ਰੀਸ ਪਹੁੰਚ ਕੇ ਮੈਂ ਕੁਝ ਦਿਨਾਂ ਬਾਅਦ ਉਸ ਤੇ ਕੀਤੇ ਫਰਵਰੀ ਵਿੱਚ ਕੋਰਟ ਮੈਰਿਜ ਦੇ ਵਾਅਦੇ ਦੀ ਗੱਲ ਕੀਤੀ। ਉਹਨਾਂ ਨੇ ਕੀ ਕਿਹਾ ਫਿਰ? ਮੰਨ ਗਏ ਕਰਨ ਲਈ ਇਸ ਵਾਰ? ਮੈਂ ਆਪਣਾ ਸਵਾਲ ਕੀਤਾ। ਉਸ ਨੇ ਲੰਬਾ ਹੌਂਕਾ ਲਿਆ ਤੇ ਮੇਰੇ ਵੱਲ ਦੇਖ ਅੱਖਾਂ ਭਰ ਲਈਆਂ। ਨਹੀਂ ਵੀਰਾ, ਇਸ ਵਾਰ ਉਹ ਬਹੁਤ ਹੀ ਗੁੱਸੇ ਵਿੱਚ ਆ ਗਿਆ। ਮੇਰੇ ਮਾਂ-ਪਿਓ ਅਗਲੇ ਮਹੀਨੇ ਇੰਡੀਆ ਜਾ ਰਹੇ ਆ, ਤੈਨੂੰ ਕੋਰਟ ਮੈਰਿਜ ਦੀ ਅੱਗ ਲੱਗੀ ਹੈ। ਹੋਰ ਵੀ ਬਹੁਤ ਕੁਝ ਬੋਲ ਗਿਆ। ਖੈਰ, ਉੱਥੇ ਸਾਡੇ ਬਿਤਾਏ 7 ਦਿਨ ਕਲਾ ਕਲੇਸ਼ 'ਚ ਹੀ ਲੰਘੇ ਵੀਰਾ। ਉਸ ਨਾਲ ਉੱਥੇ ਤੁਰੇ ਫਿਰਦਿਆਂ ਇੱਕ ਦਿਨ ਵੀ ਮੈਨੂੰ ਚੱਜ ਨਾਲ ਆਪਣੇਪਨ ਦਾ ਅਹਿਸਾਸ ਨਾ ਹੋਇਆ। ਉਹ ਜਾਂ ਤਾਂ ਫੋਨ ਤੇ ਗੇਮ ਖੇਡਦਾ ਰਹਿੰਦਾ ਜਾਂ ਨੈਟਫਲਿਕਸ ਤੇ ਫਿਲਮਾਂ ਦੇਖਦਾ ਰਹਿੰਦਾ। ਜੋ ਮੇਰੇ ਮਨ ਵਿੱਚ ਇੱਕ ਆਸ ਸੀ ਕਿ ਅਸੀਂ ਦੂਰ ਕਿਤੇ ਜਾ ਕੇ ਇਕੱਲੇ ਕੁਝ ਦਿਨ ਬਿਤਾਵਾਂਗੇ ਤਾਂ ਸਭ ਠੀਕ ਹੋ ਜਾਣਾ, ਉਹ ਜਿਹਾ ਕੁਝ ਨਹੀਂ ਹੋਇਆ। ਮੈਂ ਉਸ ਦੇ ਲਾਰਿਆਂ ਤੋਂ ਅੱਕ ਗਈ ਸੀ। ਦੁੱਖ ਤਾਂ ਇਹ ਸੀ ਕਿ ਉਹ ਨਾ ਮਨ੍ਹਾ ਕਰਦਾ ਸੀ ਤੇ ਨਾ ਮੈਨੂੰ ਉਸ ਤਰ੍ਹਾਂ ਅਪਣਾਉਂਦਾ ਸੀ ਜਿਵੇਂ ਮੈਂ ਚਾਹ ਰਹੀ ਸੀ। ਬਹੁਤ ਵਾਰ ਤਾਂ ਮੇਰਾ ਮਨ ਕਰਦਾ ਦਫਾ ਮਾਰਾਂ ਤੇ ਆਪਣਾ ਖਹਿੜਾ ਛੁਡਾ ਲਵਾਂ, ਪਰ ਦਿਲ ਦਿਮਾਗ ਦੀ ਲੜਾਈ ਵਿੱਚ ਹਰ ਵਾਰ ਦਿਮਾਗ ਹਾਰ ਜਾਂਦਾ ਤੇ ਦਿਲ ਜਿੱਤ ਜਾਂਦਾ। ਇਸ ਵਾਰ ਮੇਰੇ ਚੁੱਪ ਰਹਿਣ ਤੇ ਉਸਨੇ ਮੈਨੂੰ ਕੋਰਟ ਦੀ ਨਵੀਂ ਤਰੀਕ ਦੇ ਦਿੱਤੀ। ਉਹ ਕਿਵੇਂ ਤੇ ਕਦੋਂ ਦੀ? ਪਤਾ ਨਹੀਂ ਕੀ ਮਨ ਵਿੱਚ ਆਇਆ, ਉਹ ਕੀ ਗੇਮ ਖੇਡ ਰਿਹਾ ਸੀ, ਆਪ ਹੀ ਮੇਰਾ ਹੱਥ ਆਪਣੇ ਹੱਥਾਂ 'ਚ ਫੜ ਕੇ ਕਹਿੰਦਾ, ਆਪਾਂ ਸਤੰਬਰ 'ਚ ਪੱਕਾ ਕੋਰਟ ਮੈਰਿਜ ਕਰ ਲਵਾਂਗੇ, ਮੇਰਾ ਪ੍ਰੋਮਿਸ ਹੈ ਤੇਰੇ ਨਾਲ। ਪਰ ਮੈਂ ਪ੍ਰੀਨਪ ਕਰਕੇ ਕਰਨੀ ਹੈ ਤਾਂ ਕਿ ਜੇਕਰ ਭਵਿੱਖ ਵਿੱਚ ਸਾਡੇ ਦਰਮਿਆਨ ਡਿਵੋਰਸ ਦੇ ਹਾਲਾਤ ਆਉਣ ਤਾਂ ਤੂੰ ਮੇਰੇ ਕੋਲੋਂ ਕੁਝ ਨਾ ਲੈ ਸਕੀਂ। ਪਰ ਕੈਲਾਸ਼ ਜੀ, ਇਹ ਤਾਂ ਰਿਸ਼ਤਾ ਨਹੀਂ ਸੌਦਾ ਸੀ ਜੋ ਹਰ 5-6 ਮਹੀਨੇ ਬਾਅਦ ਉਹ ਦੁਹਰਾਉਂਦਾ ਸੀ ਤੇ ਆਪ ਹੀ ਸੌਦਾ ਤੈਅ ਕਰਕੇ ਫਿਰ ਆਪ ਹੀ ਮੁੱਕਰ ਜਾਂਦਾ ਸੀ। ਹਾਂ, ਤੂੰ ਸਹੀ ਕਹਿ ਰਹੀ ਹੈ। ਇਸ ਵਾਰ ਇਸ ਸੌਦੇ ਦੀ ਦਿਨ ਤਰੀਕ ਸਤੰਬਰ ਮਹੀਨੇ ਦੀ ਤੈਅ ਹੋ ਗਈ। ਅਸੀਂ ਵੀਕ ਬਾਅਦ ਵਾਪਸ ਇੰਗਲੈਂਡ ਆ ਗਏ। ਫਿਰ ਅਗਾਂਹ ਕੀ ਹੋਇਆ? ਉਹੀ ਜੋ ਪਹਿਲਾਂ ਹੋ ਰਿਹਾ ਸੀ। ਮਾਤਾ ਦੇ ਨਾਂ ਤੇ ਲੜਾਈ ਝਗੜੇ, ਬੁਰੇ ਭਰੇ ਲਫ਼ਜ਼, ਫਿਰ ਸੁਲ੍ਹਾ। ਮਾਤਾ ਨਿਤ ਨਵਾਂ ਕੋਈ ਨਾ ਕੋਈ ਪੰਗਾ ਪਾਈ ਰੱਖਦੀ। ਹੁਣ ਮੈਂ ਠਾਣ ਲਈ ਸੀ ਕਿ ਮੈਂ ਕੁਝ ਰਿਐਕਟ ਨਹੀਂ ਕਰਨਾ, ਚੁੱਪਚਾਪ ਚਲੀ ਜਾਣਾ। ਜੇ ਮੈਂ ਕਦੇ ਖਿਝ ਵੀ ਜਾਣਾ ਤਾਂ ਮੇਰੀ ਮਾਂ ਨੇ ਮੈਨੂੰ ਰੋਕ ਲੈਣਾ, ਕਹਿਣਾ ਛੱਡ ਪਰੇ, ਹਾਲੇ ਬੁੜੀ ਮਗਰ ਲਾਉਂਦੀ ਆ ਕਰਕੇ ਉਹ ਸੋਚਦੀ ਆ ਕਿ ਤੂੰ ਭੱਜ ਜਾਣਾ ਆ ਲੜ ਕੇ, ਪਰ ਜਦ ਤੇਰੀ ਕੋਰਟ ਮੈਰਿਜ ਹੋ ਗਈ ਇਹਨੇ ਵੀ ਆਪੇ ਬਦਲ ਜਾਣਾ। ਤੂੰ ਫਿਕਰ ਨਾ ਕਰ ਪੁੱਤ, ਦੁਨੀਆ 'ਚ ਬਹੁਤ ਬੰਦੇ ਇਹੋ ਜਿਹੇ ਹੁੰਦੇ ਆ ਜੋ ਆਪਣੀਆਂ ਬੁੜੀਆਂ ਮਗਰ ਲੱਗ ਕੇ ਆਪਣੇ ਵਸੇ ਵਸਾਏ ਘਰ ਬਰਬਾਦ ਕਰ ਲੈਂਦੇ ਆ। ਪਰ ਤੂੰ ਵਾਹਿਗੁਰੂ ਤੇ ਵਿਸ਼ਵਾਸ ਰੱਖ, ਆਪਣੇ ਆਦਮੀ ਨਾਲ ਪਿਆਰ ਨਾਲ ਰਹਿ, ਸਭ ਠੀਕ ਹੋ ਜਾਣਾ। ਮਾਂ ਦੀ ਗੱਲ ਸੁਣ ਮੇਰੀ ਆਸ ਹੋਰ ਵੱਧ ਜਾਣੀ। ਕਰਦਿਆਂ ਕਰਾਉਂਦਿਆਂ ਅਗਸਤ ਆ ਗਿਆ। ਇਸ ਟਾਈਮ 'ਚ ਮੈਂ ਕਦੇ ਕੋਰਟ ਮੈਰਿਜ ਦਾ ਜ਼ਿਕਰ ਨਾ ਕੀਤਾ। ਅਗਸਤ ਆਉਂਦਿਆਂ ਮੈਂ ਇੱਕ ਦਿਨ ਬੜਾ ਹੌਸਲਾ ਕਰਕੇ ਫੋਨ ਤੇ ਉਸਨੂੰ ਕੋਰਟ ਮੈਰਿਜ ਦਾ ਪੁੱਛਿਆ ਤਾਂ ਉਹ ਇੱਕਦਮ ਚੀਕ ਪਿਆ। ਅੱਜ ਵੀ ਮੈਨੂੰ ਉਸ ਦੇ ਬੋਲ ਯਾਦ ਹਨ। ਕੀ ਕੋਰਟ ਮੈਰਿਜ, ਕੋਰਟ ਮੈਰਿਜ ਲਾਈ ਹੈ ਤੂੰ? 2 ਸਾਲ ਹੋ ਗਏ। ਭੈਣ ਚ, ਕੰਨ ਖੋਲ ਕੇ ਸੁਣ, ਮੈਂ ਨਹੀਂ ਕੋਈ ਕੋਰਟ ਮੈਰਿਜ ਮੂਰਿਜ ਕਰਾਉਣੀ ਤੇਰੇ ਨਾਲ। ਤੇਰੇ ਮੂੰਹ ਤੇ ਮੈਂ ਕਹਿੰਦਾ ਕਿ ਤੂੰ ਮੈਰਿਜ ਮਟੀਰੀਅਲ ਹੈ ਹੀ ਨਹੀਂ। ਕੀ? ਕੈਲਾਸ਼ ਜੀ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। 2 ਸਾਲ ਤੁਹਾਡੇ ਨਾਲ ਘੁੰਮਣ ਫਿਰਨ, ਅਣਗਿਣਤ ਵਾਅਦੇ ਕਰਨ ਤੋਂ ਬਾਅਦ ਉਹਨੇ ਆਹ ਕਿਹਾ ਤੁਹਾਨੂੰ? ਹਾਂ, ਕਹਿਣ ਲੱਗਾ ਤੂੰ ਮੈਰਿਜ ਮਟੀਰੀਅਲ ਨਹੀਂ ਹੈ। ਤੁਸੀਂ ਪੁੱਛਿਆ ਨਹੀਂ ਕਿਉਂ, ਕਿਵੇਂ? ਹਾਂ, ਮੈਂ ਪੁੱਛਿਆ ਕਿ ਜੇ ਇੰਨੀ ਵੱਡੀ ਗੱਲ ਕਹਿ ਰਹੇ ਹੋ ਤਾਂ ਕੋਈ ਤਾਂ ਹੋਵੇਗਾ ਇਸ ਪਿੱਛੇ। ਉਸਨੇ ਜਵਾਬ ਦਿੱਤਾ ਕਿ ਤੇਰੀ ਮਾਂ ਪਿਓ ਨਾਲ ਨਹੀਂ ਬਣਦੀ, ਇਸ ਲਈ ਤੂੰ ਮੈਰਿਜ ਮਟੀਰੀਅਲ ਨਹੀਂ ਹੈ ਤੇ ਮੈਂ ਕੋਈ ਕੋਰਟ ਮੈਰਿਜ ਮੂਰਿਜ ਨਹੀਂ ਕਰਨੀ। ਜੇ ਇੱਦਾਂ ਰਹਿਣਾ ਤਾਂ ਰਹੀ ਜਾ, ਨਹੀਂ ਤਾਂ ਬੇਸ਼ੱਕ ਕੋਈ ਹੋਰ ਬੰਦੋਬਸਤ ਕਰ ਲੈ, ਫਿਰ ਮੈਂ ਕੋਈ ਵਿਆਹ ਵੂਹ ਨਹੀਂ ਕਰਾਉਣਾ। ਹੈਰਾਨੀ ਦੀ ਗੱਲ ਕਿ ਇਹੋ ਜਿਹੇ ਬੰਦੇ ਮਗਰ ਤੁਸੀਂ ਆਪਣੇ ਇੰਨੇ ਕੀਮਤੀ ਵਰ੍ਹੇ ਖਰਾਬ ਕਰ ਲਏ। ਉਹ ਤਾਂ ਨਾਮਰਦ ਇਨਸਾਨ ਸੀ ਜੋ ਵਾਰ-ਵਾਰ ਆਪ ਹੀ ਵਾਅਦੇ ਕਰਦਾ ਤੇ ਆਪ ਹੀ ਮੁੱਕਰ ਜਾਂਦਾ। ਇਹੋ ਜਿਹੇ ਇਨਸਾਨ ਨਾਲ ਜ਼ਿੰਦਗੀ ਜੀ ਕੇ ਤੁਸੀਂ ਕੀ ਕਰਨਾ ਸੀ? ਭਗੌੜਾ ਕਿਸੇ ਥਾਂ ਦਾ। ਫਿਰ ਤੁਸੀਂ ਕੀ ਕਿਹਾ?
ਕੁਝ ਚਿਰ ਲਈ ਤਾਂ ਮੈਂ ਉਸ ਦੀ ਗੱਲ ਸੁਣ ਕੇ ਸੁੰਨ ਹੋ ਗਈ, ਪਰ ਬਾਅਦ ਵਿੱਚ ਹੌਸਲਾ ਕਰਕੇ ਮੈਂ ਆਪ ਹੀ ਉਸ ਨੂੰ ਆਖਿਆ ਕਿ ਜੇ ਮੈਂ ਮੈਰਿਜ ਮਟੀਰੀਅਲ ਨਹੀਂ ਤਾਂ ਮੈਂ ਸੈਕਸ ਮਟੀਰੀਅਲ ਵੀ ਨਹੀਂ ਹਾਂ। ਖਬਰਦਾਰ ਜੇ ਅੱਜ ਤੋਂ ਮੈਨੂੰ ਫੋਨ ਕੀਤਾ ਜਾਂ ਟੈਕਸਟ। ਇੰਨਾ ਆਖ ਮੈਂ ਉਸ ਦਾ ਫੋਨ ਕੱਟ ਦਿੱਤਾ। ਫਿਰ ਉਸਨੇ ਤੁਹਾਨੂੰ ਸੰਪਰਕ ਕੀਤਾ? ਹਾਂ, ਦੂਸਰੇ ਦਿਨ ਫਿਰ ਮੇਰੇ ਫੋਨ ਤੇ ਫੋਨ ਆਇਆ ਤੇ ਉਸਨੇ ਆਪਣੀ ਕਹੀ ਹੋਈ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਮੈਂ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਮੈਂ ਉਹ ਬਿਲਕੁਲ ਵੀ ਨਹੀਂ ਸਾਂ ਜੋ ਉਸਨੇ ਮੈਨੂੰ ਬਣਾ ਦਿੱਤਾ ਸੀ। ਉਸਨੇ ਆਪਣੀਆਂ ਕਈਆਂ ਗੱਲਾਂ ਤੇ ਬਹੁਤ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਇਸ ਵਾਰ ਟਸ ਤੋਂ ਮਸ ਨਾ ਹੋਈ। ਉਸਨੇ ਨਵਾਂ ਲਾਰਾ ਲਾਇਆ, ਮੈਨੂੰ ਨਵੀਂ ਡੇਟ ਦੱਸੀ, ਪਰ ਮੇਰਾ ਮਨ ਬੁਰੀ ਤਰ੍ਹਾਂ ਬੁਝ ਗਿਆ ਸੀ। ਉਸ ਦੀਆਂ ਗੱਲਾਂ ਮੇਰਾ ਸੀਨਾ ਪਾੜ ਗਈਆਂ ਸਨ। ਉਹ ਫੋਨ ਤੇ ਆਖ ਰਿਹਾ ਸੀ, ਮੇਰੀ ਗੱਲ ਦਾ ਇਹ ਮਤਲਬ ਨਹੀਂ ਸੀ, ਤੂੰ ਗਲਤ ਸਮਝ ਗਈ। ਮੈਂ ਤਾਂ ਇਹ ਕਹਿ ਰਿਹਾ ਸੀ ਕਿ ਆਪਾਂ ਦੋਵੇਂ ਮੈਰਿਜ ਮਟੀਰੀਅਲ ਨਹੀਂ ਆ। ਬਹੁਤ ਕੁਝ ਝੂਠ ਸੱਚ ਕਿਹਾ ਤਾਂ ਕਿ ਮੈਂ ਵਾਪਸ ਮੁੜ ਜਾਵਾਂ। ਇਸ ਵਾਰ ਮੇਰੇ ਆਤਮ ਸਨਮਾਨ ਦੀ ਗੱਲ ਸੀ। ਇਸ ਉਮਰ ਵਿੱਚ ਪਹੁੰਚ ਕੇ ਤੁਸੀਂ ਸਕੂਨ ਹਾਸਲ ਕਰਨਾ ਚਾਹੁੰਦੇ ਹੋ, ਨਾ ਕਿ ਉਹੋ ਜਿਹੀਆਂ ਗੱਲਾਂ। ਫਿਰ ਕੀ ਹੋਇਆ, ਤੁਸੀਂ ਵੱਖ ਕਿਵੇਂ ਹੋਏ? ਉਸ ਨੇ ਮੈਨੂੰ ਬਹੁਤ ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਆਖਰ ਮੈਂ ਉਸ ਨੂੰ ਆਖ ਦਿੱਤਾ ਕਿ ਜਿਸ ਦਿਨ ਤੇਰਾ ਵਿਆਹ ਕਰਾਉਣ ਦਾ ਮਨ ਬਣ ਗਿਆ, ਉਸ ਦਿਨ ਮੈਨੂੰ ਆਵਾਜ਼ ਮਾਰ ਲਈਂ, ਮੈਂ ਆ ਜਾਵਾਂਗੀ, ਪਰ ਉਸ ਤੋਂ ਬਿਨਾਂ ਮੈਨੂੰ ਮੁੜ ਨਾ ਸੱਦੀਂ। ਫਿਰ ਉਹ ਵਾਪਸ ਆਇਆ? ਨਹੀਂ। ਜਿਸ ਦਿਨ ਮੈਂ ਇਹ ਫੈਸਲਾ ਸੁਣਾਇਆ ਸੀ, ਮੈਨੂੰ ਉਸ ਦਿਨ ਹੀ ਪਤਾ ਸੀ ਕਿ ਉਹ ਵਾਪਸ ਕਦੇ ਨਹੀਂ ਆਵੇਗਾ। ਉਹ ਕਾਇਰ ਸੀ, ਆਪਣੇ ਮਾਂ-ਪਿਓ ਤੋਂ ਡਰਦਾ ਸੀ, ਆਪਣੀ ਰਿਆਸਤ ਵਿਰਾਸਤ ਖੋਹਣ ਤੋਂ ਡਰਦਾ ਸੀ, ਜਿਸ ਦਾ ਮੈਨੂੰ ਅੱਜ ਤੱਕ ਪਤਾ ਨਹੀਂ ਲੱਗਾ ਕਿ ਉਹ ਕਿਹੜੀ ਸੀ। ਮੈਂ ਬਹੁਤ ਹਫ਼ਤੇ ਉਸ ਨੂੰ ਉਡੀਕਦੀ ਵੀ ਰਹੀ। ਘਰ ਪਰਿਵਾਰ 'ਚ ਮੈਂ ਸਭ ਨੂੰ ਦੱਸ ਦਿੱਤਾ ਕਿ ਹੁਣ ਉਹ ਵਾਪਸ ਕਦੇ ਨਹੀਂ ਆਵੇਗਾ। ਜੋ ਸ਼ਰਤ ਮੈਂ ਉਸ ਅੱਗੇ ਰੱਖ ਦਿੱਤੀ ਸੀ, ਉਹ ਪੂਰੀ ਕਰਨ ਦੀ ਹਿੰਮਤ ਉਸ ਵਿੱਚ ਹੈ ਹੀ ਨਹੀਂ ਸੀ। ਆਖਰ ਮੇਰੀ ਕਹਾਣੀ ਦਾ ਅੰਤ ਹੋਣ ਵਾਲਾ ਸੀ। ਤੁਸੀਂ ਉਸ ਨੂੰ ਯਾਦ ਕਰਦੇ? ਆਈ ਮੀਨਜ਼ ਮਿਸ ਕਰਦੇ ਸੀ? ਹਾਂ, ਬਹੁਤ ਕਰਦੀ ਸੀ। ਸਾਰਿਆਂ ਸਾਹਮਣੇ ਬਹੁਤ ਬਹਾਦਰ ਬਣਨ ਦਾ ਢੋਂਗ ਕਰਦੀ, ਪਰ ਅੰਦਰੋਂ ਅੰਦਰ ਹੀ ਦੁਖਦੀ ਜਾ ਰਹੀ ਸੀ। ਨਾ ਕੁਝ ਪੜ੍ਹਨ ਵਿੱਚ ਮਨ ਲੱਗਣਾ, ਨਾ ਕੁਝ ਲਿਖਣ ਵਿੱਚ। ਮੇਰੇ ਪੂਰੇ 2 ਵਰ੍ਹੇ ਬਰਬਾਦ ਹੋ ਚੁੱਕੇ ਸਨ। ਵੀਰਾ, ਉਸ ਬੰਦੇ ਨਾਲ ਪਤਾ ਨਹੀਂ ਮੇਰੀ ਕਿਹੋ ਜਿਹੀ ਖਿੱਚ ਸੀ। ਮੈਨੂੰ ਪਤਾ ਸੀ ਉਹ ਕਾਇਰ ਹੁਣ ਮੁੜ ਨਹੀਂ ਆਵੇਗਾ। ਫਿਰ ਵੀ ਮੈਂ ਸਾਰੀ ਸਾਰੀ ਰਾਤ ਆਪਣਾ ਫੋਨ ਦੇਖਦੀ ਰਹਿੰਦੀ। ਦਿਮਾਗ ਆਖਦਾ ਉਹ ਭਗੌੜਾ ਹੈ, ਦਿਲ ਆਖਦਾ ਜੇ 2 ਮਹੀਨੇ ਕੁੱਤਾ ਵੀ ਘਰੇ ਰੱਖੀਏ ਤਾਂ ਉਸ ਨਾਲ ਵੀ ਪਿਆਰ ਹੋ ਜਾਂਦਾ। ਮੈਂ ਤਾਂ ਉਸ ਦੀ ਆਪਣੀ ਸੀ।
ਫਿਰ ਮੈਨੂੰ ਕਿਵੇਂ ਭੁੱਲ ਜਾਵੇਗਾ? ਉਸ ਨੇ ਮੁੜ ਕੰਟੈਕਟ ਕੀਤਾ ਕਦੇ? ਹਾਂ, 2 ਮਹੀਨਿਆਂ ਤੋਂ ਬਾਅਦ ਉਸ ਦਾ ਫੋਨ ਆਇਆ। ਫਿਰ ਨਵਾਂ ਲਾਰਾ ਸੀ ਕਿ ਆਪਾਂ ਮਿਲਦੇ ਨਹੀਂ ਹਾਂ, ਪਰ ਫੋਨ ਤੇ ਹੀ ਗੱਲ ਜਾਰੀ ਰੱਖਦੇ ਹਾਂ। ਮੈਨੂੰ ਉਸ ਤੇ ਭਰੋਸਾ ਨਹੀਂ ਸੀ। ਮੈਂ ਉਸ ਨੂੰ ਆਖਿਆ ਕਿ ਮੈਂ ਤੇਰਾ ਇੰਤਜ਼ਾਰ ਕਰਾਂਗੀ, ਟੇਕ your time, ਤੇ ਜਦ ਕੋਰਟ ਮੈਰਿਜ ਲਈ ਮਨ ਬਣਾ ਲਿਆ, ਆ ਜਾਵੀਂ, ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਤੇਰੇ ਲਈ ਖੁੱਲ੍ਹੇ ਰਹਿਣਗੇ। ਤੇ ਫਿਰ ਉਸਨੇ ਕੀ ਕਿਹਾ? ਓਕੇ ਕਹਿ ਕੇ ਫੋਨ ਕੱਟ ਦਿੱਤਾ। ਇੰਨਾ ਆਖ ਕੈਲਾਸ਼ ਬਹੁਤ ਉਦਾਸ ਹੋ ਗਈ। ਉਸ ਦੀ ਉਦਾਸੀ ਚਿਹਰੇ ਤੇ ਸਾਫ਼ ਦਿਸ ਰਹੀ ਸੀ। ਇਹ ਉਦਾਸੀ ਨਹੀਂ, ਕੋਈ ਬਹੁਤ ਗਹਿਰੀ ਪੀੜ ਸੀ। ਫਿਰ ਕਦੀ ਗੱਲ ਹੋਈ ਉਸ ਨਾਲ? ਨਹੀਂ, ਉਹ ਸੱਚੀਂ ਭਗੌੜਾ ਸੀ ਵੀਰਾ। ਮੈਂ ਬਹੁਤ ਉਡੀਕਿਆ ਉਸ ਨੂੰ, ਪਰ ਮੁੜ ਕਦੀ ਉਸ ਦਾ ਫੋਨ ਨਹੀਂ ਆਇਆ, ਨਾ ਉਹ ਆਇਆ। ਕਿਸੇ ਰਿਸ਼ਤੇਦਾਰ, ਆਈ ਮੀਨ ਉਸ ਦੇ ਰੋਕ ਨੇ ਵੀ ਕਦੇ ਅਪਰੋਚ ਨਹੀਂ ਕੀਤੀ ਕੈਲਾਸ਼ ਜੀ? ਨਹੀਂ, ਕਦੇ ਕਿਸੇ ਨੇ ਮੁੜ ਨਹੀਂ ਦੇਖਿਆ। ਜੇ ਮੈਂ ਸੱਚ ਆਖਾਂ ਤਾਂ ਮੈਨੂੰ ਅੱਜ ਵੀ ਉਸ ਦਾ ਸੋਚ ਕੇ ਉਸ ਤੇ ਤਰਸ ਆਉਂਦਾ। ਕਿਹੋ ਜਿਹਾ ਇਨਸਾਨ ਸੀ ਜਿਸ ਨੇ ਆਪਣਾ ਇੱਕ ਕੀਮਤੀ ਰਿਸ਼ਤਾ ਸਿਰਫ ਆਪਣੀ ਮਾਂ ਕਰਕੇ ਖਤਮ ਕਰ ਲਿਆ। ਮੇਰਾ ਉਸ ਨਾਲ ਬਹੁਤ ਤਿਉ ਸੀ। ਮੈਂ ਕਦੇ ਨਹੀਂ ਚਾਹੁੰਦੀ ਕਿ ਅਸੀਂ ਇਸ ਤਰ੍ਹਾਂ ਵੱਖ ਹੋਈਏ, ਪਰ ਜਿਸ ਰਿਸ਼ਤੇ ਵਿੱਚ ਕੋਈ ਸਨਮਾਨ ਨਾ ਹੋਵੇ, ਉਸ ਰਿਸ਼ਤੇ ਦੇ ਭਾਰ ਨੂੰ ਕਿੰਨਾ ਚਿਰ ਢੋਂਦੀ। ਫਿਰ ਮੈਨੂੰ ਇਹ ਦੁੱਖ ਬਹੁਤ ਹੈ ਕਿ ਉਹ ਰਿਸ਼ਤਾ ਸਾਡੇ ਦੋਹਾਂ ਕਰਕੇ ਨਹੀਂ, ਉਸ ਦੀ ਮਾਂ ਦੇ ਸਿਰਫ ਜੈਲਸੀ ਕੰਪਲੈਕਸ ਕਰਕੇ ਟੁੱਟ ਗਿਆ। ਮੈਂ ਉਸ ਨੂੰ ਬਹੁਤ ਉਡੀਕਿਆ, ਮਨ ਹੀ ਮਨ ਇਹ ਸੋਚਦੀ ਕਿ ਉਹ ਵਾਪਸ ਜ਼ਰੂਰ ਆਵੇਗਾ। ਜਿੰਨਾ ਉਸ ਬਾਰੇ ਸੋਚਦੀ ਮੇਰੀ ਤਕਲੀਫ ਵੱਧ ਜਾਂਦੀ। ਮੈਨੂੰ ਮੇਰਾ ਆਪਣਾ ਘਰ ਹੀ ਚੰਗਾ ਲੱਗਣੋਂ ਹਟ ਗਿਆ। ਆਪਣਾ ਏਰੀਆ, ਹੋਰ ਸਾਰੀਆਂ ਆਲੇ ਦੁਆਲੇ ਦੀਆਂ ਉਹ ਜਗ੍ਹਾ ਜਿੱਥੇ ਉਸ ਨੂੰ ਮਿਡਲੈਂਡ ਆਏ ਤੇ ਮੈਂ ਲੈ ਕੇ ਜਾਂਦੀ ਸਾਂ, ਉਹਨਾਂ ਸਭ ਥਾਵਾਂ ਨਾਲ ਮੈਨੂੰ ਨਫ਼ਰਤ ਹੋਣ ਲੱਗੀ। ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਜੇ ਸੱਚ ਆਖਾਂ ਤਾਂ ਵੀਰਾ, ਉਸ ਉਮਰ ਵਿੱਚ ਕੀਤੇ ਉਸ ਇਸ਼ਕ ਨੇ ਮੇਰਾ ਸਭ ਕੁਝ ਲੁੱਟ ਲਿਆ ਸੀ। ਮੈਂ ਆਪਣੇ ਫੋਨ ਵਿੱਚੋਂ ਸਭ ਫੋਟੋਆਂ ਡਿਲੀਟ ਕਰ ਦਿੱਤੀਆਂ, ਉਸ ਦਾ ਨੰਬਰ ਵੀ ਡਿਲੀਟ ਕਰ ਦਿੱਤਾ, ਹਰ ਯਾਦ ਡਿਲੀਟ ਕਰ ਦਿੱਤੀ, ਪਰ ਫਿਰ ਵੀ ਉਹ ਮੇਰੇ ਦਿਲੋਂ ਦਿਮਾਗ ਵਿੱਚੋਂ ਨਿਕਲ ਨਹੀਂ ਰਿਹਾ ਸੀ। ਮੈਂ ਉਸ ਵੱਲ ਦੇਖਦੀ, ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਝੜੀ ਲੱਗੀ ਹੋਈ ਸੀ। ਉਸ ਤੇ ਗੱਲਾਂ ਕਰਦੀ ਦੇ ਹੱਥ ਕੰਬ ਰਹੇ ਸਨ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਉਹ ਇਹ ਦਰਦ ਆਪਣੇ ਅੰਦਰ ਸਮੋ ਕੇ ਬੈਠੀ ਸੀ। ਮੈਂ ਆਪਣੇ ਸੋਫੇ ਤੋਂ ਉੱਠ ਕੇ ਉਸ ਨੂੰ ਜੱਫੀ ਵਿੱਚ ਲੈ ਲਿਆ। ਮੇਰੇ ਨਾਲ ਲੱਗਦਿਆਂ ਹੀ ਉਹ ਬਿਲਕ ਬਿਲਕ ਰੋ ਪਈ। ਵੀਰਾ, ਮੈਂ ਉਸ ਨੂੰ ਕਦੇ ਮਾਫ ਨਹੀਂ ਕਰ ਸਕਦੀ। ਉਸ ਕਰਕੇ ਮੈਂ ਆਪਣਾ ਉਹ ਦੇਸ਼ ਛੱਡ ਦਿੱਤਾ, ਘਰ ਛੱਡ ਦਿੱਤਾ, ਆਪਣਾ ਕੈਰੀਅਰ ਖਤਮ ਕਰ ਲਿਆ ਤੇ ਉਸਨੇ ਮੇਰੇ ਤੋਂ ਸਾਲ ਬਾਅਦ ਹੀ ਹੋਰ ਵਿਆਹ ਕਰਵਾ ਲਿਆ। ਮੈਂ ਸੁਣਿਆ ਸੀ ਕਿ ਉਸ ਦੀ ਮਾਂ ਨੇ ਕੋਈ ਇੰਡੀਆ ਤੋਂ ਆਈ ਛੋਟੀ ਉਮਰ ਦੀ ਕੁੜੀ ਲੱਭ ਕੁਝ ਕੁ ਮਹੀਨਿਆਂ 'ਚ ਹੀ ਸੇਮ ਮੇਰੇ ਵਾਂਗ ਗੁਰੂ ਘਰ ਵਿੱਚ ਅਰਦਾਸ ਕਰਾ ਉਹ ਕੁੜੀ ਘਰ ਲਿਆਂਦੀ। ਇਸ ਗੱਲ ਦਾ ਜਦ ਮੈਨੂੰ ਪਤਾ ਲੱਗਾ ਤਾਂ ਮੈਂ ਪੂਰੀ ਤਰ੍ਹਾਂ ਟੁੱਟ ਗਈ। ਮੇਰੀ ਹੁਣ ਉਮੀਦ ਦੀ ਕੋਈ ਕਸਰ ਨਹੀਂ ਬਚੀ ਸੀ। ਮੈਂ ਅੱਜ ਵੀ ਸੋਚਦੀ ਹਾਂ ਕਿ ਆਖਰ ਮੇਰੇ ਨਾਲ ਹੀ ਇਹ ਸਭ ਕਿਉਂ ਹੋਇਆ।
ਮੈਂ ਇਸ ਤਰ੍ਹਾਂ ਦਾ ਕੀ ਪਾਪ ਕੀਤਾ ਸੀ ਜਿਸ ਦੀ ਸਜ਼ਾ ਮੈਨੂੰ ਮਿਲੀ? ਇਹ ਨਹੀਂ ਕਿ ਉਸ ਦੀ ਯਾਦ ਨਹੀਂ ਆਉਂਦੀ, ਅੱਜ ਵੀ ਉਹ ਮੇਰੇ ਖਿਆਲਾਂ ਵਿੱਚ ਹੈ। ਮੇਰੀ ਉਸ ਲਈ ਮੁਹੱਬਤ ਪਾਕ ਸੀ, ਕੋਈ ਧੋਖਾ ਫਰੇਬ ਨਹੀਂ ਸੀ। ਉਸ ਨੂੰ ਅੱਜ ਵੀ ਯਾਦ ਕਰਦਿਆਂ ਸ਼ੇਖ ਸਾਹਿਬ ਦਾ ਉਹ ਸ਼ੇਰ ਯਾਦ ਆ ਜਾਂਦਾ ਹੈ ਕਿ ਦੁਆ ਕਰਨਾ ਕਿ ਐਸੇ ਹੀ ਮੇਰਾ ਦਮ ਨਿਕਲੇ, ਜਿਤਨੀ ਆਸਾਨੀ ਸੇ ਤੇਰੇ ਦਿਲ ਸੇ ਹਮ ਨਿਕਲੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।